ਗਾਜ਼ਾ ਦੀ ਵਾਰ ਰੁਕ ਸਕਦੀ ਆ। ਦੋ ਸਾਲ ਤੋਂ ਜਿਹੜੀ ਲੜਾਈ ਚੱਲ ਰਹੀ ਆ ਇਜ਼ਰਾਈਲ ਗਾਜ਼ਾ ਹਮਾਸ ਵਾਲਿਆਂ ਦੀ, ਉਹ ਲੜਾਈ ਰੁਕ ਸਕਦੀ ਆ। ਇਹ ਨਿਤਨਯਾਹੂ ਇਜ਼ਰਾਈਲ ਦਾ ਪੀਐਮ ਤੇ ਅਮਰੀਕਾ ਦਾ ਜਿਹੜਾ ਟਰੰਪ ਇਸ ਵੇਲੇ ਰਾਸ਼ਟਰਪਤੀ ਆ, ਉਹਨਾਂ ਦੇ ਵਿਚਕਾਰ ਇੱਕ ਡੀਲ ਹੋਈ ਆ। ਇਹ ਗਾਜ਼ਾ ਨੂੰ ਲੈ ਕੇ ਪੀਸ ਡੀਲ ਹੋਈ ਆ। ਕੀ ਆ ਇਹ ਸਾਰਾ ਮਸਲਾ, ਇਹਦੇ ਤੇ ਤਰਤੀਬ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ ਆ। ਆਜੋ। ਗਾਜ਼ਾ ਪੱਟੀ ਦੀ ਵਾਰ, ਇਹ ਲੜਾਈ ਜਿਹੜੀ ਆ, ਇਜ਼ਰਾਈਲ ਵਾਲਿਆਂ ਨੇ ਉੱਥੇ ਅਟੈਕ ਕੀਤਾ। ਲੜਾਈ ਕਾਹਦੀ ਆ, ਇੱਕ ਪਾਸੜੀ ਆ। ਉਹ ਜਿਹੜੀ ਚੱਲਦੀ ਹੋਈ ਲੜਾਈ ਨੂੰ ਇਹਨੂੰ ਚੱਲਦੇ ਹੋਏ ਦੋ ਸਾਲ ਹੋ ਚੁੱਕੇ ਆ। ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹਮਾਸ ਵਾਲਿਆਂ ਨੇ ਪਹਿਲਾਂ ਇਜ਼ਰਾਈਲ ਦੇ ਉੱਤੇ ਹਮਲਾ ਕੀਤਾ ਸੀਗਾ। ਟੋਟਲ ਬਾਰਾਂ ਸੌ ਇਜ਼ਰਾਈਲ ਵਾਲੇ ਮਾਰ ਦਿੱਤੇ ਸੀਗੇ ਇਹਨਾਂ ਹਮਾਸ ਵਾਲਿਆਂ ਨੇ। ਦੋ ਸੌ ਇਕਵੰਜਾ ਇਦਾਂ ਅਰੈਸਟ ਕਰ ਲਏ ਸੀਗੇ, ਕਿਡਨੈਪ ਕਰਕੇ ਲੈ ਗਏ ਸੀਗੇ ਇਹ ਹਮਾਸ ਵਾਲੇ। ਤੇ ਉਹਦੇ ਵਿੱਚੋਂ ਦੱਸਿਆ ਜਾ ਰਿਹਾ ਬਾਕੀ ਦਾ ਸਾਰੇ ਮਰ ਮੁਰ ਗਏ ਆ, ਥੋੜੇ ਬਹੁਤੇ ਇਹਨਾਂ ਨੇ ਛੱਡ ਵੀ ਦਿੱਤੇ ਆ ਹਮਾਸ ਵਾਲਿਆਂ ਨੇ, ਪਰ ਜਿਹੜੇ ਵੀਹ ਜਿਹੜੇ ਜਿੰਦਾ ਹੈਗੇ ਆ ਇਹ ਇਜ਼ਰਾਈਲ ਦੇ ਹੋਸਟੇਜ, ਉਹ ਹਾਲੇ ਵੀ ਹਮਾਸ ਵਾਲਿਆਂ ਦੇ ਕੋਲ ਆ। ਹਮਾਸ ਦੇ ਇਸੇ ਹੀ ਹਮਲੇ ਦੇ ਵਿਰੋਧ ਦੇ ਵਿੱਚ ਇਜ਼ਰਾਈਲ ਵਾਲਿਆਂ ਨੇ ਉੱਥੇ ਪਿਛਲੇ ਦੋ ਸਾਲਾਂ ਤੋਂ ਐਨ ਪੂਰਾ ਕਹਿਰ ਢਾਇਆ ਹੋਇਆ, ਬੰਬਾਰੀ ਕੀਤੀ ਹੋਈ ਆ। ਇਹ ਜਿਹੜੀਆਂ ਉੱਥੇ ਬਿਲਡਿੰਗਾਂ ਵੀ ਸੀਗੀਆਂ ਗਾਜ਼ਾ ਦੇ ਵਿੱਚ, ਲਗਭਗ ਅੱਸੀ ਪਰਸੈਂਟ ਉੱਥੇ ਐਨ ਮਲਬੇ ਦੀ ਤਰ੍ਹਾਂ ਵਿਛਾ ਸਟਿਆ, ਪੂਰਾ ਸ਼ਹਿਰ ਦਾ ਸ਼ਹਿਰ ਤਬਾਹ ਕਰ ਚੁੱਕਿਆ। ਦੱਸਿਆ ਜਾ ਰਿਹਾ ਲਗਭਗ ਇੱਥੇ ਜਿਹੜੇ ਲੋਕ ਸੀਗੇ ਗਾਜ਼ਾ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਵਿੱਚੋਂ ਛਿਆਹਠ ਹਜ਼ਾਰ ਦੇ ਕਰੀਬ ਜਿਹੜੇ ਲੋਕ ਆ ਉਹ ਮਰ ਚੁੱਕੇ ਆ, ਜਿਹਦੇ ਵਿੱਚੋਂ ਜਿਹੜੇ ਹਮਾਸ ਵਾਲੇ ਹੋਣੇ ਆ, ਜਿਹੜੇ ਉਹਨਾਂ ਨੂੰ ਅੱਤਵਾਦੀ ਗਰੋਹ ਵੀ ਕਿਹਾ ਜਾਂਦਾ, ਉਹ ਤਾਂ ਘੱਟ ਹੀ ਹੋਣੇ ਆ, ਪਰ ਜ਼ਿਆਦਾਤਰ ਉੱਥੇ ਜਿਹੜੇ ਆਮ ਲੋਕ ਸੀਗੇ ਉਹਨਾਂ ਦੇ ਘਰ, ਬਿਲਡਿੰਗਾਂ ਇਹਨਾਂ ਨੇ ਮਤਲਬ ਕਿ ਖਤਮ ਕਰ ਦਿੱਤੀਆਂ। ਆਮ ਲੋਕਾਂ ਦੇ ਵਿੱਚ ਵੀ ਜ਼ਿਆਦਾਤਰ ਬਜ਼ੁਰਗ, ਬੱਚੇ ਸੀਗੇ। ਇਸ ਵੇਲੇ ਗਾਜ਼ਾ ਦੇ ਵਿੱਚ ਭੁੱਖਮਰੀ ਫੈਲੀ ਹੋਈ ਆ। ਲਗਭਗ ਪੰਜ ਲੱਖ ਲੋਕੀ ਜਿਹੜੇ ਆ ਉਹ ਇੱਕ ਤਰ੍ਹਾਂ ਨਾਲ ਅਕਾਲ ਦੀ ਸਥਿਤੀ ਤਾਂ ਜਿੱਥੇ ਭੁੱਖਮਰੀ ਆ, ਬੱਚਿਆਂ ਦੀਆਂ ਹੱਡੀਆਂ ਨਿਕਲ ਚੁੱਕੀਆਂ ਆ ਨਾ। ਇਹੀ ਤਸਵੀਰਾਂ ਇਸ ਵੇਲੇ ਵਰਲਡ ਵਾਈਡ ਲੋਕਾਂ ਦੇ ਸਾਹਮਣੇ ਘੁੰਮ ਰਹੀਆਂ ਕਿ ਗਾਜ਼ਾ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਇਸ ਵੇਲੇ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ। ਸੋ ਇਸੇ ਹੀ ਵਿੱਚ ਹੁਣ ਇਹ ਟਰੰਪ ਤੇ ਨਿਤਨਯਾਹੂ ਨੇ ਉਨੱਤੀ ਇਹ ਸਤੰਬਰ ਨੂੰ ਇੱਕ ਮੀਟਿੰਗ ਕੀਤੀ ਸੀਗੀ। ਨਿਤਨਯਾਹੂ ਗਿਆ ਵਾਈਟ ਹਾਊਸ ਅਮਰੀਕਾ ਦੇ ਵਿੱਚ, ਉੱਥੇ ਹੀ ਇਹ ਸਾਰੀ ਮੀਟਿੰਗ ਕੀਤੀ, ਜਿਹਦੇ ਵਿੱਚ ਦੋਨਾਂ ਨੇ ਜਿਹੜੀ ਇਹ ਵਾਰ ਚੱਲਦੀ ਸੀਗੀ ਇਹਨੂੰ ਲੈ ਕੇ, ਕਿਉਂਕਿ ਇਸ ਵੇਲੇ ਪੂਰੇ ਵਰਲਡ ਦਾ ਪ੍ਰੈਸ਼ਰ ਵੀ ਜਿਹੜਾ ਇਜ਼ਰਾਈਲ, ਨਿਤਨਯਾਹੂ, ਟਰੰਪ ਦੇ ਉੱਤੇ ਪੈ ਚੁੱਕਿਆ ਆ। ਇਸ ਲਈ ਹੀ ਹੁਣ ਇਹਨਾਂ ਨੇ ਇੱਕ ਪੀਸ ਡੀਲ ਦਾ ਜਾਣੀ ਕਿ ਇਹ ਕਰਨ ਦਾ ਫੈਸਲਾ ਕੀਤਾ। ਇਸ ਪੀਸ ਡੀਲ ਵਿੱਚ ਕਿਹੜੇ-ਕਿਹੜੇ ਪੁਆਇੰਟ ਰੱਖੇ ਗਏ ਆ, ਇਹ ਪੀਸ ਡੀਲ ਕਿੱਦਾਂ ਕੰਮ ਕਰੂਗੀ, ਗਾਜ਼ਾ ਪੱਟੀ ਦੇ ਵਿੱਚ ਕਿੱਦਾਂ ਸ਼ਾਂਤੀ ਹੋਊਗੀ, ਲੋਕਾਂ ਦੀ ਜਿਹੜੀ ਇੱਥੇ ਮਾਰੋ ਮਾਰੀ ਹੋ ਰਹੀ ਆ ਉਹ ਕਿੱਦਾਂ ਖਤਮ ਹੋਊਗੀ, ਉੱਤੇ ਆਪਾਂ ਵੀ ਐਨ ਚੰਗੀ ਤਰ੍ਹਾਂ ਗੱਲਬਾਤ ਕਰ ਲੈਂਦੇ ਆ। ਇਹ ਜਿਹੜੀ ਪੀਸ ਡੀਲ ਆ ਇਹਦੇ ਵਿੱਚ ਵੀਹ ਪੁਆਇੰਟ ਲੈ ਕੇ ਆਏ ਆ ਇਹ ਟਰੰਪ ਸਾਹਿਬ ਤੇ ਨਿਤਨਯਾਹੂ। ਨੰਬਰ ਇੱਕ ਤੇ ਲੈ ਕੇ ਆਏ ਆ ਜਿਹੜਾ ਕਿ ਇਹ ਟੈਰਰ ਫ੍ਰੀ ਜ਼ੋਨ ਆ ਗਾਜ਼ਾ ਨੂੰ ਬਣਾਤਾ ਜਾਊਗਾ, ਮਤਲਬ ਕਿ ਇੱਥੇ ਕੋਈ ਵੀ ਟੈਰਰਿਸਟ, ਅੱਤਵਾਦੀ ਗਰੋਹ ਵਗੈਰਾ ਨਹੀਂ ਹੋਊਗੇ, ਇਹਨੂੰ ਟੈਰਰ ਫ੍ਰੀ ਜ਼ੋਨ ਬਣਾਇਆ ਜਾਊਗਾ। ਨੰਬਰ ਦੋ ਤੇ ਆ ਗਿਆ Gaza will be redeveloped, ਮਤਲਬ ਕਿ ਜਿਹੜੀ ਇਹ ਗਾਜ਼ਾ ਪੱਟੀ ਹੈ ਇਹਨੂੰ ਦੁਬਾਰਾ ਬਣਾਇਆ ਜਾਊਗਾ। ਜਿਹੜਾ ਅੱਸੀ ਪਰਸੈਂਟ ਇਸ ਵੇਲੇ ਇੱਥੇ ਖਤਮ ਕਰ ਦਿੱਤੀਆਂ ਬਿਲਡਿੰਗਾਂ, ਇਹ ਕਹਿੰਦੇ ਇੱਥੇ ਦੁਬਾਰਾ ਬਣਾਇਆ ਜਾਊਗਾ ਇੱਥੋਂ ਦੇ ਲੋਕਾਂ ਦੇ ਰਹਿਣ ਦੇ ਲਈ। ਨੰਬਰ ਤਿੰਨ ਤੇ ਕਹਿੰਦਾ ਜੀ ਜਿਹੜੀ ਇਹ ਲੜਾਈ ਚੱਲ ਰਹੀ ਆ ਉਹ ਉਹ ਇਮੀਡੀਏਟਲੀ ਮਤਲਬ ਕਿ ਖਤਮ ਹੋ ਜਾਊਗੀ, ਰੁਕ ਜਾਊਗੀ, ਜਦੋਂ ਦੋਨੋਂ ਸਾਈਡ ਦੇ ਉੱਤੋਂ ਐਗਰੀਮੈਂਟ ਹੋ ਜਾਊਗਾ, ਸਾਈਨ ਹੋ ਜਾਊਗੇ। ਮਤਲਬ ਕਿ ਇਜ਼ਰਾਈਲ ਵਾਲੇ ਪਾਸਿਓਂ ਤਾਂ ਇਹ ਸਹਿਮਤੀ ਆ, ਜਦੋਂ ਹਮਾਸ ਵਾਲੇ ਇਹ ਜਿਹੜਾ ਇਹ ਮਤਲਬ ਕਿ ਪੀਸ ਪੁਆਇੰਟ ਹੈਗਾ, ਡੀਲ ਹੈਗੀ ਆ, ਉਹਦੇ ਤੇ ਸਾਈਨ ਕਰ ਦੂਗੇ, ਇਮੀਡੀਏਟਲੀ ਇੱਥੇ ਸੀਜ਼ ਫਾਇਰ ਕਰ ਦਿੱਤਾ ਜਾਊਗਾ। ਨੰਬਰ ਚਾਰ ਤੇ ਕਿਹਾ ਜੀ, ਜਿੰਨੇ ਵੀ ਇਹ ਇਜ਼ਰਾਈਲ ਦੇ ਬਚੇ ਹੋਏ ਲੋਕ ਆ ਹੁਣ ਜਿਹੜੇ ਇਹਨਾਂ ਨੇ ਕਿਡਨੈਪ ਕੀਤੇ ਸੀਗੇ ਹਮਾਸ ਵਾਲਿਆਂ ਨੇ, ਉਹ ਬਹੱਤਰ ਘੰਟਿਆਂ ਦੇ ਵਿੱਚ ਉਹ ਮਤਲਬ ਕਿ ਵਾਪਸ ਜਿਹੜੇ ਆ ਇਜ਼ਰਾਈਲ ਵਾਲਿਆਂ ਨੂੰ ਦੇਣੇ ਪਊਗੇ ਹਮਾਸ ਵਾਲਿਆਂ ਨੂੰ। ਨੰਬਰ ਪੰਜ ਤੇ ਇਜ਼ਰਾਈਲ ਵਾਲਿਆਂ ਨੇ ਜਿਹੜੇ ਫੜੇ ਹੋਏ ਆ ਫਲਸਤੀਨ ਦੇ, ਜਿਹਦੇ ਵਿੱਚੋਂ ਢਾਈ ਸੌ ਦੇ ਕਰੀਬ ਨੂੰ ਜਿਹੜਾ ਇਹ ਉਮਰ ਕੈਦ ਦੀ ਸਜ਼ਾ ਹੋਈ ਆ ਤੇ ਸਤਾਰਾਂ ਸੌ ਹੋਰ ਹੈਗੇ ਆ, ਇਹ ਸਾਰੇ ਜਿਹੜੇ ਆ ਇਹ ਵੀ ਛੱਡ ਦਿੱਤੇ ਜਾਊਗੇ ਇਜ਼ਰਾਈਲ ਦੀ ਤਰਫ ਤੋਂ। ਇੱਕ ਤਰ੍ਹਾਂ ਦੇ ਨਾਲ ਐਕਸਚੇਂਜ ਡੀਲ ਵਾਲਾ ਹਿਸਾਬ ਹੋਊਗਾ, ਹਮਾਸ ਵਾਲੇ ਉਧਰੋਂ ਛੱਡੂਗੇ ਉਹਨਾਂ ਦੇ ਜਿਹੜੇ ਵੀਹ ਕੁ ਬਚੇ ਹੋ ਆ, ਬਾਕੀ ਪਹਿਲੇ ਵੀ ਥੋੜੇ ਉਹਨਾਂ ਨੇ ਛੱਡ ਦਿੱਤੇ ਸੀਗੇ ਜਿਹੜੇ ਬਚੇ ਹੋ ਆ ਮਤਲਬ, ਬਾਕੀ ਜਿਹੜੇ ਫਲਸਤੀਨ ਵਾਲੇ ਫੜੇ ਹੋਏ ਇਜ਼ਰਾਈਲ ਵਾਲਿਆਂ ਨੇ ਉਹ ਵੀ ਨਾਲ ਦੀ ਨਾਲ ਉਧਰੋਂ ਛੱਡ ਦਊਗੇ। ਨੰਬਰ ਛੇ ਤੇ ਕਹਿੰਦੇ ਆ ਕਿ ਜਿਹੜੇ ਹਮਾਸ ਦੇ ਮੈਂਬਰ ਆ ਆਪਣੇ ਜਿਹੜੇ ਉਹ ਹਥਿਆਰ ਆ ਉਹ ਸਿੱਟ ਦਊਗੇ ਤੇ ਜਿਹੜੇ ਇਜ਼ਰਾਈਲ ਵਾਲੇ ਆ ਉਹ ਹਮਾਸ ਵਾਲਿਆਂ ਨੂੰ ਮਤਲਬ ਕਿ ਇੱਥੋਂ ਨਿਕਲਣ ਦਊਗੇ, ਗਾਜ਼ਾ ਤੋਂ ਉਹ ਛੱਡ ਛੁੱਡ ਕੇ ਹਮਾਸ ਵਾਲੇ ਚਲੇ ਜਾਣ, ਤੇ ਜਿਹੜੇ ਇਹ ਇਜ਼ਰਾਈਲ ਵਾਲੇ ਹੋਊਗੇ ਉਹਨਾਂ ਦੇ ਕੋਈ ਵੀ ਗੋਲੀ ਨਹੀਂ ਮਾਰੂਗੇ ਪਿੱਠ ਤੇ, ਕਹਿੰਦੇ ਚੁੱਪਚਾਪ ਤੁਸੀਂ ਇੱਥੇ ਚਲੇ ਜਾਓ। ਨੰਬਰ ਸੱਤ ਤੇ ਆ ਕਿ ਜਿਹੜੀ ਇਹ ਕੋਈ ਵੀ ਏਡ ਆ ਜਿਹੜੇ ਬਾਹਰਲੇ ਮੁਲਕ ਭੇਜ ਰਹੇ ਆ ਜਾਂ ਲੋਕ ਭੇਜ ਰਹੇ ਆ ਜਾਂ ਕੋਈ ਹੋਰ ਸੰਸਥਾਵਾਂ ਜਿਹੜੀਆਂ ਹੈਲਪ ਕਰਨਾ ਚਾਹੁੰਦੀਆਂ ਇਹ ਗਾਜ਼ਾ ਦੇ ਵਿੱਚ, ਉਹ ਜਿਹੜੀ ਏਡ ਆ ਉਹ ਫੁੱਲੀ ਤੌਰ ਤੇ ਇਮੀਡੀਏਟਲੀ ਜਦੋਂ ਇਹ ਸ਼ਰਤਾਂ ਪੂਰੀਆਂ ਹੋ ਜਾਊਗੀਆਂ ਇਮੀਡੀਏਟਲੀ ਗਾਜ਼ਾ ਦੇ ਵਿੱਚ ਪ੍ਰੋਵਾਈਡ ਕਰਵਾਈ ਜਾਊਗੀ। ਜੇ ਮੈਂ ਦੱਸਦਾ ਹੁਣ ਜਿਹੜੀ ਕੋਈ ਵੀ ਸਹਾਇਤਾ ਇਹ ਦਿੱਤੀ ਜਾਂਦੀ ਆ ਅਰਬ ਦੇਸ਼ਾਂ ਵੱਲੋਂ ਵੀ ਜਾਂ ਕੋਈ ਹੋਰ ਯੂਰਪ ਦੇ ਦੇਸ਼ਾਂ ਵੱਲੋਂ ਵੀ, ਉਹ ਜਿਹੜੀ ਗਾਜ਼ਾ ਪੱਟੀ ਦੇ ਵਿੱਚ ਇਜ਼ਰਾਈਲ ਵਾਲੇ ਪਹੁੰਚਣ ਹੀ ਨਹੀਂ ਦੇ ਰਹੇ, ਉਹਨਾਂ ਨੇ ਸਾਰੇ ਰਸਤੇ ਰੁਸਤੇ ਬਲੌਕ ਕੀਤੇ ਹੋਏ ਆ। ਨਾਲ ਹੀ ਕਹਿੰਦੇ ਇਹ ਰੀਬਿਲਡ ਜਿਹੜਾ ਇਹਨਾਂ ਦਾ ਆਹ ਢਿਆ ਆ, ਬਿਲਡਿੰਗਾਂ ਬੁਲਡਿੰਗਾਂ ਜਿਹੜੀਆਂ ਲੋੜੀਂਦੀਆਂ ਹੈਗੀਆਂ ਆ, ਹਸਪੀਟਲ ਵਗੈਰਾ, ਇਹ ਸਾਰੇ ਦੁਬਾਰਾ ਰੀਬਿਲਡ ਕਰਨੇ ਵਾਲਾ ਕੰਮ ਛੇਤੀ ਤੋਂ ਛੇਤੀ ਸ਼ੁਰੂ ਕਰ ਦਿੱਤਾ ਜਾਊਗਾ। ਅੱਠਵੇਂ ਨੰਬਰ ਤੇ ਯੂ ਐਨ ਦੁਆਰਾ ਕੋਈ ਵੀ ਏਡਸ ਜਾਂ ਉੱਥੇ ਰੈੱਡ ਕ੍ਰਾਸ ਦੁਆਰਾ ਕੋਈ ਵੀ ਮਤਲਬ ਏਡਸ ਭੇਜੀਆਂ ਜਾਊਗੀਆਂ, ਜਦੋਂ ਇਹ ਸਾਰਾ ਕੁਝ ਹੋ ਜਾਊਗਾ, ਐਗਰੀਮੈਂਟ ਹੋ ਜਾਊਗਾ, ਸਾਈਨ ਹੋ ਜਾਊਗਾ, ਇਹ ਵੀ ਇਮੀਡੀਏਟਲੀ ਮਤਲਬ ਕਿ ਉੱਥੇ ਜਾ ਸਕੂਗੀਆਂ, ਗਾਜ਼ਾ ਦੇ ਵਿੱਚ ਜਾ ਕੇ ਲੋਕਾਂ ਨੂੰ ਜਿਹੜੇ ਉੱਥੇ ਜ਼ਖਮੀ ਜ਼ੁਖਮੀ ਆ ਉਹਨਾਂ ਨੂੰ ਚੱਕ ਥੱਲ ਸਕੂਗੀਆਂ, ਹਨਾ। ਨੰਬਰ ਨੌ ਤੇ ਗਾਜ਼ਾ ਦੀ ਜਿਹੜੀ ਗੌਰਮੈਂਟ ਹੋਊਗੀ ਉਹ ਟੈਂਪਰੇਰੀ ਤੌਰ ਤੇ ਬਣਾਤੀ ਜਾਊਗੀ, ਉਹਦੇ ਵਿੱਚ ਫਲਸਤੀਨ ਦੇ ਲੋਕਾਂ ਦੀ ਹੀ, ਗਾਜ਼ਾ ਦੇ ਲੋਕਾਂ ਦੀ ਹੀ ਇੱਕ ਕਮੇਟੀ ਹੋਊਗੀ। ਉਹ ਕਮੇਟੀ ਇੱਕ ਇੰਟਰਨੈਸ਼ਨਲ ਇੱਕ ਬੋਰਡ ਬਣਾਇਆ ਜਾਊਗਾ, ਉਹਦੇ ਮਤਲਬ ਕਿ ਥੱਲੇ ਹੋਊਗੀ। ਤੇ ਇਹ ਜਿਹੜਾ ਇੰਟਰਨੈਸ਼ਨਲ ਬੋਰਡ ਹੋਊਗਾ ਇੱਕ ਯੂਕੇ ਦਾ ਜਿਹੜਾ ਮਤਲਬ ਸਾਬਕਾ ਪੀਐਮ ਹੈਗੇ ਆ ਟੋਨੀ ਬਲੇਅਰ, ਹਾਂਜੀ ਨਾਮ ਤੁਸੀਂ ਸੁਣਿਆ ਹੋਣਾ, ਉਹਦੇ ਅੰਡਰ ਇਹ ਸਾਰੀ ਜਿਹੜੀ ਹੋਊਗੀ। ਤੇ ਇਹ ਜਿਹੜੀ ਮਤਲਬ ਕਿ ਇਹ ਜਿਹੜੀ ਇੰਟਰਨੈਸ਼ਨਲ ਬਾਡੀ ਹੋਊਗੀ ਉਹ ਵੀ ਉੱਪਰ ਟਰੰਪ ਨੂੰ ਜਵਾਬਦੇਹ ਹੋਊਗੀ, ਮਤਲਬ ਕਿ ਟਰੰਪ ਅੰਕਲ ਹੀ ਹੋਣਗੇ ਜੀ ਉੱਪਰ, ਉਹੀ ਤੈਅ ਕਰੂਗੇ, ਥੱਲੇ ਫਲਸਤੀਨ ਫੁਲਸਤੀਨ ਵਾਲਿਆਂ ਦਾ ਚਲੋ ਨਾ ਹੀ ਆ। ਦਸਵੇਂ ਨੰਬਰ ਤੇ ਆ ਗਿਆ ਜੀ Trump economic plan to rebuild Gaza with global investment and job creation.
ਸੋ ਇਸ ਤਰ੍ਹਾਂ ਇਹ ਟਰੰਪ ਇਕਨੋਮਿਕ ਦਾ, ਇਹ ਟਰੰਪ ਅੰਕਲ ਦਾ ਜਿਹੜਾ ਪਲਾਨ ਆ, ਇਹ ਜਿਹੜਾ ਗਾਜ਼ਾ ਨੂੰ ਰੀਬਿਲਡ ਕੀਤਾ ਜਾਊਗਾ। ਇੱਥੇ ਜਾਣੀ ਕਿ ਬਾਹਰੋਂ ਬਾਹਰੋਂ ਮਤਲਬ ਕਿ ਕੋਈ ਵੀ ਦੁਨੀਆ ਦੇ ਹਿੱਸੇ ਤੋਂ ਜਾਣੀ ਕਿ ਕਹਿੰਦਾ ਕਿ ਲਿਆ ਲਿਆ ਕੇ ਇਨਵੈਸਟਮੈਂਟ ਕਰਾਈ ਜਾਊਗੀ ਇੱਥੇ ਗਾਜ਼ਾ ਦੇ ਵਿੱਚ ਇਹਨੂੰ ਰੀਬਿਲਡ ਕਰਨ ਦੇ ਲਈ, ਤੇ ਇੱਥੇ ਜਿਹੜੀਆਂ ਜੌਬ ਓਪਰਚੁਨਿਟੀਆਂ ਜਿਹੜੇ ਫਲਸਤੀਨ ਦੇ ਲੋਕ ਆ ਗਾਜ਼ਾ 'ਚ ਰਹਿੰਦੇ ਉਹਨਾਂ ਨੂੰ ਦਿੱਤੀਆਂ ਜਾਊਗੀਆਂ। ਨੰਬਰ ਗਿਆਰਾਂ ਤੇ ਆ ਗਿਆ ਜੀ, ਇਹਨੂੰ ਇੱਕ ਗਾਜ਼ਾ ਨੂੰ ਸਪੈਸ਼ਲ ਇਕਨੋਮਿਕ ਜ਼ੋਨ ਬਣਾਇਆ ਜਾਊਗਾ, ਇਹਨੂੰ ਇਦਾਂ ਐਸਟੈਬਲਿਸ਼ਡ ਕੀਤਾ ਜਾਊਗਾ, ਕਿਉਂਕਿ ਉੱਥੇ ਤੁਸੀਂ ਦੇਖਿਆ ਹੋਣਾ ਜਿਹੜਾ ਗਾਜ਼ਾ ਹੈ ਨਾ ਸਮੁੰਦਰ ਦੇ ਕੰਢੇ ਦੇ ਉੱਤੇ ਆ, ਲੋਕੇਸ਼ਨ ਉਹਦੀ ਬਹੁਤ ਵਧੀਆ ਆ। ਜਦੋਂ ਦੋ ਸਾਲ ਪਹਿਲਾਂ ਤੋਂ ਜਦੋਂ ਉੱਥੇ ਹਮਲੇ ਨਹੀਂ ਹੋਇਆ ਸੀਗਾ, ਬਹੁਤ ਸੋਹਣੀ ਇੱਕ ਲੋਕੇਸ਼ਨ ਸੀਗੀ, ਹੈ ਨਾ। ਸੋ ਇਹ ਕਹਿੰਦੇ ਦੁਬਾਰਾ ਉਹਨੂੰ ਐਸਟੈਬਲਿਸ਼ਡ ਕੀਤਾ ਜਾਊਗਾ, ਇੱਕ ਤਰ੍ਹਾਂ ਦੇ ਨਾਲ ਇਕਨੋਮਿਕ ਜ਼ੋਨ ਬਣਾਇਆ ਜਾਊਗਾ। ਜਿਹੜੀ ਉਹਦੀ ਲੋਕੇਸ਼ਨ ਆ, ਜੇ ਦੇਖਿਆ ਜਾਵੇ ਜਿਹੜਾ ਵਪਾਰ ਵੀ ਹੁੰਦਾ ਹੈ ਸਮੁੰਦਰ ਰਸਤੇ, ਉਹਦੇ ਵੀ ਪੱਖੋਂ ਬਹੁਤ ਹੀ ਇੱਕ ਲੋੜੀਂਦੀ ਆ। ਬਾਰ੍ਹਵੇਂ ਨੰਬਰ ਤੇ ਕੋਈ ਵੀ ਲੋਕਾਂ ਨੂੰ ਉੱਥੋਂ ਜਾਣੀ ਕਿ ਛੱਡ ਕੇ ਜਾਣ ਦੀ ਮਤਲਬ ਕਿ ਜ਼ਰੂਰਤ ਨਹੀਂ ਪਊਗੀ, ਗਾਜ਼ਾ ਨੂੰ ਛੱਡ ਕੇ ਜਾਣ ਦੀ ਜ਼ਰੂਰਤ ਨਹੀਂ ਹੋਊਗੀ। ਲੋਕ ਉੱਥੇ ਜਾਣੀ ਕਿ ਫ੍ਰੀ ਹੋਊਗੇ, ਉੱਥੇ ਰਹਿਣਾ ਚਾਹੁੰਦੇ ਆ ਜਾਂ ਛੱਡ ਕੇ ਜਾਣਾ ਚਾਹੁੰਦੇ ਆ, ਜਾਂ ਜਿਹੜੇ ਛੱਡ ਕੇ ਵੀ ਗਏ ਆ ਉਹ ਵੀ ਵਾਪਸ ਆ ਸਕਦੇ ਆ। ਨੰਬਰ ਤੇਰਾਂ ਤੇ ਜਿਹੜੇ ਇਹ ਹਮਾਸ ਵਾਲੇ ਆ, ਉਹ ਕੋਈ ਵੀ ਜਿਹੜੀ ਉੱਥੇ ਮਤਲਬ ਗਵਰਨਰ ਜਿਹੜੀ ਇੱਕ ਬਾਡੀ ਬਣਾਊਗੀ, ਉਹਦੇ ਵਿੱਚ ਹਮਾਸ ਵਾਲੇ ਕੁਝ ਵੀ ਉਹਦੇ ਵਿੱਚ ਇੰਟਰਫੇਅਰ ਨਹੀਂ ਕਰੂਗੇ, ਨਾ ਹੀ ਕੋਈ ਉਹਨਾਂ ਦਾ ਬੰਦਾ ਵਿੱਚ ਹੋਊਗਾ। ਜਿਹੜੇ ਇਹ ਹਮਾਸ ਵਾਲਿਆਂ ਦੇ ਜਿਹੜੇ ਸਾਰੇ ਹਥਿਆਰ ਆ ਉਹ ਵੀ ਮਤਲਬ ਕਿ ਉਹ ਸਿੱਟ ਦੇਣ ਤੇ ਮਤਲਬ ਕਿ ਉਹ ਇੱਥੋਂ ਛੱਡ ਛੁੱਡ ਕੇ ਚੱਲ ਜਾਣ। ਸਿੱਧਾ ਗੱਲਬਾਤ ਆ ਕਿ ਹਮਾਸ ਵਾਲੇ ਆਪਣੀ ਜਿਹੜੀ ਸ਼ਮੂਲੀਅਤ ਆ ਉਹ ਗਾਜ਼ਾ ਦੇ ਵਿੱਚੋਂ ਖਤਮ ਕਰਨ। ਨੰਬਰ ਚੌਦਾਂ ਤੇ ਆ ਗਿਆ, ਜਿਹੜੇ ਹਮਾਸ ਦੀ ਹਮਾਇਤ ਕਰਦੇ ਆ, ਜਿਹੜੇ ਮਤਲਬ ਕਿ ਲੋਕਲ ਪਾਰਟਨਰ ਹੈਗੇ ਆ ਨਾ, ਜਿੱਦਾਂ ਅਰਬ ਦੇਸ਼ਾਂ ਚੋਂ ਕਈ ਹੈਗੇ ਆ, ਤੁਰਕੀ ਵਾਲੇ ਹੋ ਗਏ ਜਾਂ ਯਮਨ ਵਾਲੇ ਹੋ ਗਏ ਜਾਂ ਸਾਊਦੀ 'ਚ ਵੀ ਹੈਗੇ ਆ ਨਾ, ਤੇ ਉਹ ਵਾਲੇ ਜਿਹੜੇ ਲੋਕ ਆ ਉਹ ਵੀ ਹਮਾਸ ਵਾਲਿਆਂ ਦੀ ਗਾਰੰਟੀ ਤੇ ਸਿਕਿਉਰਿਟੀ ਲੈਣਗੇ, ਦੁਬਾਰਾ ਐਦਾਂ ਦਾ ਕਦਮ ਨਹੀਂ ਕਰੂਗੇ ਜੋ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਉਹਨਾਂ ਨੇ ਕੀਤਾ ਸੀ। ਪੰਦਰਵੇਂ ਨੰਬਰ ਤੇ ਇੱਥੇ ਜਾਣੀ ਕਿ ਇੱਕ ਤਰ੍ਹਾਂ ਨਾਲ ਇੰਟਰਨੈਸ਼ਨਲ ਫੋਰਸਾਂ ਰੱਖੀਆਂ ਜਾਊਗੀਆਂ ਗਾਜ਼ਾ ਦੇ ਵਿੱਚ। ਗਾਜ਼ਾ ਦੀ ਆਪਣੀ ਕੋਈ ਫੋਰਸ ਨਹੀਂ ਹੋਊਗੀ, ਇੰਟਰਨੈਸ਼ਨਲ ਫੋਰਸਾਂ ਰੱਖੀਆਂ ਜਾਊਗੀਆਂ ਜਿਹੜੀਆਂ ਕਿ ਬਾਅਦ ਦੇ ਵਿੱਚ ਗਾਜ਼ਾ ਦੀ ਪੁਲਿਸ ਨੂੰ ਵੀ ਉੱਥੇ ਟ੍ਰੇਨ ਕਰਨਗੀਆਂ ਤੇ ਉਹਦੀ ਜਿਹੜੀ ਸੁਰੱਖਿਆ ਹੋਊਗੀ ਗਾਜ਼ਾ ਦੇ ਲੋਕਾਂ ਦੀ ਉਹ ਵੀ ਸਾਰਾ ਇਹ ਦੇਖੂਗੀਆਂ ਇੰਟਰਨੈਸ਼ਨਲ ਫੋਰਸਸ। ਸੋਲ੍ਹਵੇਂ ਨੰਬਰ ਤੇ ਇਜ਼ਰਾਈਲ ਵਾਲਾ ਜਿਹੜਾ ਦੱਸਿਆ ਜਾ ਰਿਹਾ ਕਿ ਇਜ਼ਰਾਈਲ ਜਿਹੜਾ ਆ ਗਾਜ਼ਾ ਦੇ ਉੱਤੇ ਕਬਜ਼ਾ ਨਹੀਂ ਕਰੂਗਾ ਤੇ ਆਪਣੀਆਂ ਜਿਹੜੀਆਂ ਫੋਰਸਾਂ ਵੀ ਆ ਉਹਨਾਂ ਨੇ ਉਹਨਾਂ ਨੂੰ ਵੀ ਉਹ ਵਾਪਸ ਬੁਲਾ ਲਊਗਾ। ਜਿਹੜੀਆਂ ਇਜ਼ਰਾਈਲ ਦੀਆਂ ਫੋਰਸਾਂ ਆ, ਆ ਜਿਹੜਾ ਇੱਕ ਨੀਲਾ ਲਾਈਨ ਤੁਸੀਂ ਦੇਖ ਸਕਦੇ ਆ, ਇੱਥੋਂ ਤੱਕ ਪਹੁੰਚ ਚੁੱਕੀਆਂ ਆ। ਇੱਥੋਂ ਤੱਕ ਇੱਕ ਤਰ੍ਹਾਂ ਦੇ ਨਾਲ ਇਜ਼ਰਾਈਲ ਦੀਆਂ ਫੋਰਸਾਂ ਦਾ ਹੀ ਇਸ ਵੇਲੇ ਕਬਜ਼ਾ ਆ। ਸਿਰਫ ਆ ਜਿਹੜਾ ਬਲੂ ਦੇ ਵਿੱਚ ਵਿੱਚ ਵਾਲਾ ਏਰੀਆ, ਇਹਦੇ ਵਿੱਚ ਹੀ ਇਸ ਵੇਲੇ ਜਿਹੜੇ ਗਾਜ਼ਾ ਦੇ ਲੋਕ ਆ ਜਾਂ ਕੋਈ ਹਮਾਸ ਮੂਸ ਵਾਲੇ ਆ ਜਿਹੜੇ ਇੱਥੇ ਲੁਕੇ ਹੋਏ ਆ ਉਹ ਦੱਸੇ ਜਾ ਰਹੇ ਆ। ਬਾਕੀ ਦਾ ਸਾਰਾ ਏਰੀਆ ਇਹਨਾਂ ਨੇ ਐਨ ਢਾਹ ਢੂਹ ਕੇ ਨਸਤੋ ਨਬੂਤ ਕਰ ਦਿੱਤਾ, ਇੱਥੇ ਇਹਨਾਂ ਦਾ ਹੀ ਰਾਜ ਆ। ਸੋ ਹੁਣ ਕੀ ਕਿਹਾ ਜਾ ਰਿਹਾ ਜਿਹੜੀ ਇਹ ਡੀਲ ਆ ਕਿ ਜਦੋਂ ਤੁਸੀਂ ਐਗਰੀਮੈਂਟ ਕਰ ਲਓਗੇ, ਸਾਡੇ ਜਿਹੜੇ ਬੰਦੇ ਆ ਇਜ਼ਰਾਈਲ ਵਾਲਿਆਂ ਦੇ ਫੜਿਓ ਆ ਉਹ ਤੁਸੀਂ ਛੱਡ ਦੋਗੇ, ਤਾਂ ਅਸੀਂ ਜਿਹੜੀ ਆ ਨੀਲੀ ਜਿਹੀ ਲਾਈਨ ਤੋਂ ਆਪਣੀਆਂ ਫੋਰਸਾਂ ਹਟਾ ਕੇ ਆ ਪੀਲੀ ਲਾਈਨ ਤੱਕ ਲੈ ਆਉਂਗੇ।
ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਤੁਸੀਂ ਮਤਲਬ ਐਗਰੀਮੈਂਟ ਦੇ ਨਾਲ ਨਾਲ ਸਹਿਮਤ ਹੁੰਦੇ ਜਾਓਗੇ, ਉੱਥੇ ਥੋੜੀ ਸਰਕਾਰ ਬਣ ਗਈ, ਫਿਰ ਇਹ ਪੀਲੀ ਲਾਈਨ ਤੱਕ ਆ ਜਾਊਗੇ। ਫਿਰ ਜਦੋਂ ਉੱਥੇ ਜਿਹੜੀ ਲੋਕਲ ਪੁਲਿਸ ਨੂੰ ਟ੍ਰੇਨਡ ਕਰਤਾ, ਜਿਹੜੀਆਂ ਫੋਰਸਾਂ ਰੱਖੀਆਂ ਹੋਊਗੀਆਂ ਇੰਟਰਨੈਸ਼ਨਲ ਇਹ ਇਜ਼ਰਾਈਲ ਤੇ ਯੂ ਐਸ ਏ ਵਾਲਿਆਂ ਨੇ, ਫਿਰ ਇਹ ਨੌ ਤੱਕ ਆਹ ਜਿਹੜੀ ਲਾਲ ਲੀਕ ਆ ਇੱਥੋਂ ਤੱਕ ਫੋਰਸਾਂ ਆਪਣੀਆਂ ਲੈ ਆਊਗੇ ਇਜ਼ਰਾਈਲ ਵਾਲੇ। ਫਿਰ ਜਦੋਂ ਇਹ ਸਾਰੀਆਂ ਸ਼ਰਤਾਂ ਇਹਨਾਂ ਨੇ ਮੰਨ ਲਈਆਂ, ਫਿਰ ਇਹ ਕਹਿੰਦੇ ਆ ਕਿ ਆਹ ਜਿਹੜੀਆਂ ਇੱਕ ਬਫਰ ਜ਼ੋਨ ਬਣਾਇਆ ਹੋਇਆ ਇੱਥੇ, ਮਤਲਬ ਕਿ ਇਜ਼ਰਾਈਲ ਦੀਆਂ ਫੋਰਸਾਂ ਹੋਊਗੀਆਂ। ਆ ਤੁਸੀਂ ਦੇਖ ਸਕਦੇ ਆ ਇਹ ਗਾਜ਼ਾ ਦੇ ਚਾਰੋਂ ਪਾਸੇ ਹੈ ਨਾ, ਇੱਥੇ ਇੱਕ ਤਰ੍ਹਾਂ ਨਾਲ ਬਫਰ ਜ਼ੋਨ ਬਣਾਊਗੇ, ਬਾਰਡਰ ਬੂਡਰ ਬਣਾ ਕੇ। ਇੱਧਰਲੇ ਪਾਸੇ ਇਜ਼ਰਾਈਲ ਆ, ਸੋ ਇੱਥੇ ਤੱਕ ਜਾਣੀ ਕਿ ਚੱਲ ਜਾਊਗੇ ਜਦੋਂ ਇਹ ਸਾਰੀਆਂ ਸ਼ਰਤਾਂ ਤੇ ਕੰਮ ਹੋ ਜਾਊਗਾ, ਇਹ ਇਜ਼ਰਾਈਲ ਵਾਲੇ ਵੈਸੇ ਕਹਿ ਰਹੇ ਆ। ਸੋ ਸਤਾਰਵੇਂ ਨੰਬਰ ਤੇ ਇਹ ਦੱਸਿਆ ਗਿਆ ਆ, ਸਤਾਰਵੇਂ ਨੰਬਰ ਤੇ ਇਹ ਕਿਹਾ ਕਿ ਜੇਕਰ ਹਮਾਸ ਵਾਲੇ ਇਹ ਵਾਲੇ ਪ੍ਰੋਜੈਕਟ ਨੂੰ ਇਹ ਕੈਂਸਲ ਕਰਦੇ ਆ, ਫਿਰ ਇਹ ਇਜ਼ਰਾਈਲੀ ਫੋਰਸਾਂ ਆਪਣੇ ਹਿਸਾਬ ਨਾਲ ਡੀਲ ਕਰਨਗੀਆਂ। ਮੇਨ ਪੁਆਇੰਟ ਯਹੀ ਹੈ ਬਾਬੇ, ਮਤਲਬ ਕਿ ਇਹ ਜਿਹੜੀ ਗਾਜ਼ਾ ਪੱਟੀ ਆ, ਜੇ ਮੈਂ ਤੁਹਾਨੂੰ ਦੱਸਾਂ, ਇਹ ਇਜ਼ਰਾਈਲ ਵਾਲਿਆਂ ਨੇ ਆਪਣੇ ਕਬਜ਼ੇ 'ਚ ਲੈਣੀ ਆ। ਮੈਂ ਬਹੁਤ ਚਿਰ ਪਹਿਲਾਂ ਦਾ ਇਹ ਚੀਜ਼ ਕਹਿੰਦਾ, ਸੋ ਕੋਈ ਨਾ ਕੋਈ ਉਹ ਬਹਾਨੇ ਬਹੂਨੇ ਜੇ ਲੱਭਦੇ ਆ ਨਾ। ਸੋ ਇਹ ਜਿਹੜਾ ਇੱਕ ਤਰੀਕਾ ਹੈ ਕਿ ਆ ਬਫਰ ਜ਼ੋਨ ਹੋ ਜਾਊਗਾ, ਇੱਥੇ ਇਜ਼ਰਾਈਲ ਵਾਲੇ ਅਲੱਗ ਦੇਸ਼ ਬਣ ਜਾਊਗਾ, ਗਾਜ਼ਾ ਵਾਲਾ ਅਲੱਗ ਬਣ ਜਾਊਗਾ। ਇਹ ਸਭ ਗੱਲਾਂ ਹੀ ਆ, ਇਹਨਾਂ ਨੇ ਹੌਲੀ ਹੌਲੀ ਇੱਥੇ ਇਹ ਚੀਜ਼ ਕਰ ਹੀ ਲੈਣੀ ਆ। ਇਹ ਜਿਹੜੀਆਂ ਵੀ ਸ਼ਰਤਾਂ ਹੈ ਹਮਾਸ ਮੂਸ ਵਾਲਿਆਂ ਨੇ ਕਿਹੜੇ ਉੱਥੇ ਸਾਈਨ ਸੂਨ ਕਰਨੇ ਆ, ਮੈਨੂੰ ਤਾਂ ਲੱਗਦਾ ਨਹੀਂਗਾ। ਜੇ ਕਰ ਵੀ ਦਿੱਤੇ ਨੇ ਤਾਂ ਵੀ ਲੈ ਲੈਣਾ। ਫਿਲਹਾਲ ਉਹਨਾਂ ਨੇ ਜਿਹੜਾ ਇੱਕ ਮੈਪ ਪਲਾਨ ਪੂਰੀ ਦੁਨੀਆ ਨੂੰ ਦਿਖਾਇਆ ਪੀਸ ਕਰਨ ਲਈ, ਉਹਦੇ ਵਿੱਚ ਇਹ ਲਿਖਿਆ ਆ ਕਿ ਹਮਾਸ ਵਾਲੇ ਜੇ ਨਹੀਂ ਮੰਨੂਗੇ ਇਹ ਸਾਰੀਆਂ ਸ਼ਰਤਾਂ ਤੇ ਫਿਰ ਇਜ਼ਰਾਈਲ ਵਾਲੇ ਆਪਣੇ ਹਿਸਾਬ ਨਾਲ ਕਰੂਗੇ, ਤੇ ਉਹਨਾਂ ਨੇ ਕਰ ਵੀ ਲੈਣਾ ਹੀ ਆ। ਅਠਾਰਵੇਂ ਨੰਬਰ ਤੇ ਗਾਜ਼ਾ ਦੇ ਜਾਂ ਫਲਸਤੀਨ ਦੇ ਜਿਹੜੇ ਲੋਕ ਹੋਊਗੇ, ਅਧਿਕਾਰੀ ਹੋਊਗੇ, ਤੇ ਇਜ਼ਰਾਈਲ ਦੇ ਜਿਹੜੇ ਵੀ ਮਤਲਬ ਕਿ ਆਫੀਸ਼ੀਅਲਸ ਹੋਊਗੇ, ਉਹ ਆਪਸ ਦੇ ਵਿੱਚ ਗੱਲਬਾਤ ਕਰਿਆ ਕਰੂਗੇ ਤਾਂ ਜੋ ਉਹਨਾਂ ਦੇ ਵਿੱਚ ਪੀਸ ਸ਼ਾਂਤੀ ਬਣੀ ਰਹੇ। ਉੱਨੀਵੇਂ ਨੰਬਰ ਤੇ ਇਹ ਜਿਹੜੇ ਫਲਸਤੀਨ ਦੇ ਲੋਕ ਗਾਜ਼ਾ 'ਚ ਰਹਿੰਦੇ ਆ, ਉਹਨਾਂ ਦੇ ਲਈ ਰਿਫਾਰਮ ਲਿਆਂਦੇ ਜਾਊਗੇ ਤਾਂ ਜੋ ਉਹ ਡਿਵੈਲਪਮੈਂਟ ਹੋ ਸਕਣ ਤੇ ਉਹਨਾਂ ਦਾ ਜਿਹੜਾ ਸਟੇਟਹੁੱਡ ਜਿਹੜਾ ਆ ਉਹ ਉਹਨੂੰ ਹੋਰ ਜ਼ਿਆਦਾ ਇੰਪਰੂਵਮੈਂਟ ਕੀਤਾ ਜਾ ਸਕੇ। ਵੀਹ ਨੰਬਰ ਤੇ ਦੱਸਿਆ ਜੀ ਕਿ ਇਹ ਜਿਹੜਾ ਪੀਸਫੁਲ ਇਹ ਜਿਹੜੀ ਹੋਊਗਾ, ਉਹਦੇ ਵਿੱਚ ਇਜ਼ਰਾਈਲ ਤੇ ਇਹ ਗਾਜ਼ਾ ਦੇ ਵਿੱਚ ਯੂ ਐਸ ਏ ਜਿਹੜਾ ਇਹਨੂੰ ਲੀਡ ਕਰੂਗਾ। ਇਜ਼ਰਾਈਲ ਤੇ ਫਲਸਤੀਨ ਦੇ ਵਿੱਚ ਜਿਹੜਾ ਆਪਸ ਤੇ ਜਿਹੜੇ ਪੋਲੀਟੀਕਲ ਪਾਰਟੀਆਂ ਵੀ ਹੋਊਗੀਆਂ, ਉਹ ਵੀ ਜਿਹੜੇ ਆਪਸ ਦੇ ਵਿੱਚ ਸ਼ਾਂਤੀ ਵਾਰਤਾ ਇੱਕ ਦੂਏ ਨਾਲ ਕਾਮਯਾਬ ਰਹੇ। ਸੋ ਇਹ ਜਿਹੜੇ ਵੀਹ ਪੁਆਇੰਟ ਆ ਗਾਜ਼ਾ ਦੇ ਪਲਾਨ ਲਈ ਲਿਆਂਦੇ ਆ ਟਰੰਪ ਨੇ ਤੇ ਨਿਤਨਯਾਹੂ ਨੇ, ਜਿਹਦੇ ਲਈ ਜਿਹੜੀ ਸਹਿਮਤੀ ਆ ਪਾਕਿਸਤਾਨ ਨੇ ਵੀ ਦਿੱਤੀ ਆ, ਇੰਡੀਆ ਨੇ ਵੀ ਸਹਿਮਤੀ ਦਿੱਤੀ ਆ ਕਿ ਹਾਂਜੀ ਬਈ ਆਹ ਸਾਲਾ ਆਹ ਜਿਹੜਾ ਆਹ ਪੀਸ ਇਹ ਡੀਲ ਆ ਸਾਨੂੰ ਮਨਜ਼ੂਰ ਆ। ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਨੇ ਇਹਦੇ ਵਿੱਚ ਸਹਿਮਤੀ ਦੇ ਦਿੱਤੀ ਆ। ਹੁਣ ਤੁਸੀਂ ਇਹਦੇ ਵਿੱਚ ਅੰਦਾਜ਼ਾ ਆਪੇ ਹੀ ਲਗਾ ਸਕਦੇ ਆ ਕਿ ਹਮਾਸ ਵਾਲੇ ਜੇਕਰ ਇਹਦੇ ਤੇ ਸਾਈਨ ਕਰੂਗੇ, ਇੰਨੇ ਦੋ ਸਾਲ ਲੋਕਾਂ ਦਾ ਉੱਥੇ ਘਾਣ ਘੂਣ ਕਰਵਾ ਕੇ, ਉਹਨਾਂ ਨੇ ਕਹਿਣਾ ਸਾਨੂੰ ਕੀ ਖੱਟਿਆ। ਹੁਣ ਉਹ ਕਰੂਗੇ ਨਹੀਂ ਕਰੂਗੇ ਗੱਲ ਅਲੱਗ ਆ, ਪਰ ਇਜ਼ਰਾਈਲ ਵਾਲਿਆਂ ਨੇ ਜੋ ਇੱਥੇ ਇਹਨਾਂ ਦੇ ਮੂਹਰੇ ਡੀਲ ਰੱਖੀ ਆ, ਉਹਦੇ ਵਿੱਚ ਸਾਫ਼ ਜ਼ਾਹਰ ਆ ਕਿ ਇਹ ਡੀਲ ਜੇਕਰ ਨਹੀਂ ਕਰਦੇ ਤਾਂ ਉਹ ਉਹਨਾਂ ਨੇ ਗਾਜ਼ਾ ਪੱਟੀ ਤੇ ਸਾਰਾ ਕਬਜ਼ਾ ਕਰ ਹੀ ਲੈਣਾ। ਜੇ ਕਰ ਵੀ ਲਈ ਆ ਤਾਂ ਇੱਕ ਤਰ੍ਹਾਂ ਦੇ ਨਾਲ ਗਾਜ਼ਾ ਦੇ ਵਿੱਚ ਜਿਹੜੀ ਸਰਕਾਰ ਬਣੂਗੀ ਉਹ ਯੂ ਐਸ ਏ ਜਾਂ ਇਜ਼ਰਾਈਲ ਦੀ ਇੱਕ ਤਰ੍ਹਾਂ ਨਾਲ ਪਪਟ ਹੀ ਹੋਊਗੀ।
ਅਸਲ ਦੇ ਵਿੱਚ ਇਸ ਵੇਲੇ ਜਿਹੜਾ ਨਿਤਨਯਾਹੂ ਆ, ਇਜ਼ਰਾਈਲ ਦਾ ਪੀਐਮ, ਤੇ ਟਰੰਪ ਤੇ ਵੀ ਇਸ ਵੇਲੇ ਪੂਰੀ ਦੁਨੀਆ ਦੁਆਰਾ ਬਹੁਤ ਇੱਕ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ, ਕਿਉਂਕਿ ਜੋ ਜੋ ਇੱਥੇ ਗਾਜ਼ਾ ਦੇ ਵਿੱਚ ਫਲਸਤੀਨ ਲੋਕਾਂ ਦੇ ਉੱਤੇ ਜ਼ੁਲਮ ਹੋ ਰਿਹਾ, ਬੱਚੇ ਮਾਰੇ ਜਾ ਰਹੇ। ਤੁਸੀਂ ਦੇਖਿਆ ਹੋਣੀਆਂ, ਇਹ ਫਲਸਤੀਨ ਵਾਲੇ ਵੱਖ-ਵੱਖ ਦੇਸ਼ਾਂ 'ਚ ਜਾ ਕੇ ਰੈਲੀਆਂ ਕੱਢਦੇ ਤੇ ਜਿਹੜੀਆਂ ਵੀਡੀਓਜ਼ ਫੁਟੇਜ ਤੇ ਜਿਹੜੀਆਂ ਫੋਟਾਂ ਫੂਟਾਂ ਇੱਥੋਂ ਗਾਜ਼ਾ 'ਚੋਂ ਨਿਕਲ ਕੇ ਇੰਟਰਨੈਟ ਥਰੂ ਬਾਹਰ ਜਾਂਦੀਆਂ ਲੋਕਾਂ ਤੱਕ, ਜਿੱਥੇ ਬੱਚੇ ਮਰ ਰਹੇ ਆ, ਉਹਨਾਂ ਦੇ ਪਿੰਜਰ ਵਗੈਰਾ ਨਿਕਲੇ ਹੋਏ ਆ। ਇਸ ਲਈ ਜਿਹੜੇ ਬਹੁਤ ਸਾਰੇ ਦੇਸ਼ਾਂ ਦੇ ਜਿਹੜੇ ਲੋਕ ਆ, ਜਿਨ੍ਹਾਂ ਦੇ ਅੰਦਰ ਕੋਈ ਇਨਸਾਨੀਅਤ ਦੀ ਭਾਵਨਾ ਆ, ਉਹ ਵੀ ਜਿਹੜੇ ਆਪਣੀਆਂ ਸਰਕਾਰਾਂ ਤੇ ਪ੍ਰੈਸ਼ਰ ਬਿਲਡ ਕਰ ਰਹੇ ਆ ਕਿ ਤੁਸੀਂ ਇਹ ਜਿਹੜੇ ਨਿਤਨਯਾਹੂ ਇਜ਼ਰਾਈਲ ਵਾਲਾ ਜਾਂ ਇਹ ਟਰੰਪ ਆ, ਉਹਦੇ ਤੇ ਪੂਰਾ ਪ੍ਰੈਸ਼ਰ ਬਿਲਡ ਕਰੋ, ਹਨਾ। ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ, ਫਿਰ ਜਿਹੜੀ ਲੋਕਾਂ ਦੀ ਇਨਸਾਨੀਅਤ ਜਦੋਂ ਜਾਗਦੀ ਆ, ਉਹਦੇ ਮੂਹਰੇ ਬੜਬੜੀਆਂ ਸਰਕਾਰਾਂ ਵੀ ਡਿੱਗ ਜਾਂਦੀਆਂ। ਬਾਕੀ ਮੁਲਕ ਕੋਈ ਇੱਥੇ ਸਹਾਇਤਾ ਲੈ ਕੇ ਜਾਊਗੇ, ਨਹੀਂ ਜਾਊਗੇ, ਪਰ ਇੱਕ ਆ ਫਲੋਟਿਲਾ ਵਾਲਿਆਂ ਦੇ ਪੰਜਾਹ ਬੋਟਾਂ ਲੋਕਾਂ ਦੀਆਂ, ਆਮ ਲੋਕ ਜਿਹੜੇ ਆ, ਇਹ ਸਪੇਨ ਦੇ ਹੋ ਗਏ ਜਾਂ ਇਹ ਚੁਤਾਲੀ ਦੇਸ਼ਾਂ ਦੇ, ਇਹ ਯੂਰਪ ਦੇ ਵੀ, ਹੋਰ ਪੂਰੀ ਦੁਨੀਆ ਚੋਂ ਚੁਤਾਲੀ ਦੇਸ਼ਾਂ ਦੇ ਲੋਕ ਆ ਜਿਹੜੇ ਸਪੇਨ ਤੋਂ ਤੁਰ ਪਏ, ਯਾਨੀ ਕਿ ਆਪਣੀਆਂ ਪੰਜਾਹ ਨਿੱਜੀ ਬੋਟਾਂ ਤਰੀਕੇ ਦੀਆਂ ਲੈ ਕੇ ਤੇ ਇਹ ਗਾਜ਼ਾ ਪੱਟੀ ਵੱਲ ਪਹੁੰਚ ਰਹੇ ਆ, ਹਨਾ। ਇੱਕ ਇੱਕ ਅੱਧੇ ਦਿਨ ਤੱਕ ਪਹੁੰਚ ਵੀ ਜਾਊਗੇ। ਇਹ ਵੀਡੀਓ ਦੇ ਆ ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ, ਲੋਕ ਆਪਣੀਆਂ ਵੀਡੀਓਸ ਪਾ ਵੀ ਰਹੇ ਆ ਕਿੱਦਾਂ ਇਹ ਪੰਜਾਹ ਸ਼ਿਪਾਂ ਆਮ ਲੋਕਾਂ ਦੀਆਂ, ਇਹ ਕੋਈ ਜੰਗੀ ਜਹਾਜ਼ ਨਹੀਂ ਗੇ, ਕਿਸੇ ਦੀਆਂ ਫੌਜਾਂ ਨਹੀਂ ਗੀਆਂ, ਆਮ ਲੋਕ ਏਡ ਲੈ ਕੇ, ਜਾਣੀ ਕਿ ਕੋਈ ਕੋਈ ਮੈਡੀਕਲ ਏਡ ਲੈ ਕੇ, ਖਾਣਾ ਪੀਣਾ ਲੈ ਕੇ, ਜਿਹੜੇ ਗਾਜ਼ਾ 'ਚ ਲੋਕ ਆ ਉਹਨਾਂ ਲਈ ਲੈ ਕੇ ਤੁਰ ਪਏ ਆ ਉੱਧਰ ਨੂੰ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੁਣ ਇਹ ਚੀਜ਼ਾਂ ਹੋ ਰਹੀਆਂ, ਇਹਨੇ ਇੱਕ ਬਿਲਡ ਕੀਤਾ ਪ੍ਰੈਸ਼ਰ ਕਿ ਟਰੰਪ ਦੇ ਉੱਤੇ ਵੀ ਤਾਂ ਨਿਤਨਯਾਹੂ ਦੇ ਉੱਤੇ ਵੀ ਕਿ ਇਹ ਲੜਾਈ ਜਿਹੜੀ ਆ ਇਹਨੂੰ ਛੇਤੀ ਤੋਂ ਛੇਤੀ ਖਤਮ ਕੀਤਾ ਜਾਵੇ, ਜਾਂ ਜਾਂ ਛੇਤੀ ਸਫਾਇਆ ਕਰ ਦਿੱਤਾ ਜਾਵੇ ਉੱਥੇ, ਜਾਂ ਕੋਈ ਜਿੱਦਾਂ ਇਹ ਪੀਸ ਡੀਲ ਕਹਿ ਰਿਹਾ ਉਸ ਹਿਸਾਬ ਦਾ ਕੰਮ ਕੀਤਾ ਜਾਵੇ। ਤੇ ਦੂਜਾ ਟਰੰਪ ਵੀ ਚਾਹੁੰਦਾ ਹੈ ਕਿ ਕਿਸੇ ਤਰ੍ਹਾਂ ਇਹ ਪੀਸ ਪੂਸ ਹੋ ਜਾਏ, ਮੇਰਾ ਨੋਬਲ ਪੁਰਸਕਾਰ ਛੇਤੀ ਪੱਕਾ ਹੋ ਜਾਏ। ਸੋ ਕਈ ਚੀਜ਼ਾਂ ਇਹਦੇ ਪਿੱਛੇ ਕੰਮ ਕਰਦੀਆਂ, ਪਰ ਜਿੱਦਾਂ ਲੋਕਾਂ ਨੇ, ਆਮ ਲੋਕਾਂ ਨੇ ਜੋ ਪ੍ਰੈਸ਼ਰ ਬਿਲਡ ਕੀਤਾ ਇਹ ਗਾਜ਼ਾ ਦੇ ਲੋਕਾਂ ਤੇ ਜੋ ਜ਼ੁਲਮ ਹੋ ਰਿਹਾ, ਬੱਚਿਆਂ ਤੇ ਹੋ ਰਿਹਾ, ਉਹਨੂੰ ਨੱਥ ਪਾਈ ਜਾਵੇ, ਉਹਨੂੰ ਘਟਾਇਆ ਜਾਵੇ, ਖਤਮ ਕੀਤਾ ਜਾਵੇ। ਸੋ ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਕਿ ਜਿਹੜੀ ਇਹ ਪੀਸ ਡੀਲ ਹੈ ਇਸ ਵੇਲੇ ਇਹਦੇ ਤੇ ਗੱਲਬਾਤ ਹੋ ਰਹੀ ਆ। ਬਾਕੀ ਮੈਂ ਹਮਾਸ ਬਾਰੇ ਵੀ ਦੱਸਦਾ ਹੀ ਰਹਿੰਦਾ ਕਿ ਹਮਾਸ ਕਿਸ ਤਰ੍ਹਾਂ ਇਜ਼ਰਾਈਲ ਦੀਆਂ ਜਿਹੜੀਆਂ ਏਜੰਸੀਆਂ ਸੀਗੀਆਂ ਉਹਨਾਂ ਦੁਆਰਾ ਕ੍ਰੀਏਟ ਕੀਤੀ ਗਈ ਸੀ ਬਹੁਤ ਸਾਲ ਪਹਿਲਾਂ, ਇਹਨਾਂ ਨੂੰ ਪੂਰੀ ਸਹਾਇਤਾ ਵਗੈਰਾ ਉਹ ਦਿੰਦੇ ਸੀ। ਕਈ ਇਹਨਾਂ ਦੇ ਜਿਹੜੇ ਇਜ਼ਰਾਈਲ ਦੇ ਸਾਬਕਾ ਜਿਹੜੇ ਫੌਜੀ ਰਹੇ ਆ, ਉਹਨਾਂ ਨੇ ਇੰਟਰਵਿਊਜ਼ ਦੇ ਵਿੱਚ ਵੀ ਦੱਸਿਆ ਹੈ ਨਾ ਕਿਸ ਤਰ੍ਹਾਂ ਇਹ ਹਮਾਸ ਨੂੰ ਕ੍ਰੀਏਟ ਕੀਤਾ ਗਿਆ, ਇਹਨੂੰ ਬਦਲਣ ਫੁੱਲਣ ਦਿੱਤਾ ਗਿਆ, ਕਿਉਂਕਿ ਇੱਕ ਤਰ੍ਹਾਂ ਨਾਲ ਲੋਕਾਂ ਦੀਆਂ ਭਾਵਨਾਵਾਂ ਨਾਲ ਜੋੜ ਲਈਆਂ ਜਾਂਦੀਆਂ ਜਦੋਂ ਕਿਸੇ ਦੇਸ਼ ਤੇ ਹਮਲਾ ਕਰਨਾ ਕਿ ਇਹਨੇ ਪਹਿਲਾਂ ਸਾਡੇ ਬੰਦਿਆਂ ਤੇ ਹਮਲਾ ਕੀਤਾ, ਸਾਡੇ ਲੋਕ ਮਾਰੇ, ਇਸ ਲਈ ਹੁਣ ਅਸੀਂ ਇਹਦੀ ਜਗ੍ਹਾ ਜਿਹੜੀ ਆ ਉਹ ਕੈਪਚਰ ਕਰ ਲਈ ਜਾਊਗੀ। ਲੋਕਾਂ ਦੀ ਸਿੰਪਥੀ ਨਾਲ ਲੈ ਲਈ ਜਾਂਦੀ ਆ, ਜਿੱਦਾਂ ਅਲ ਕਾਇਦਾ ਨਾਲ ਕੀਤਾ ਅਮਰੀਕਾ ਵਾਲਿਆਂ ਨੇ ਕਿ ਅਲ ਕਾਇਦਾ ਨੇ ਸਾਡੇ ਉੱਤੇ ਹਮਲਾ ਕੀਤਾ, ਹੁਣ ਅਸੀਂ ਅਫਗਾਨਿਸਤਾਨ ਨੂੰ ਖਤਮ ਕਰ ਦਿਆਂਗੇ। ਕਿਤੇ ਨਾ ਕਿਤੇ ਉੱਥੇ ਜਿਹੜਾ ਰਸ਼ੀਆ ਦੀ ਇਨਵੋਲਵਮੈਂਟ ਸੀਗੀ ਉਹਨੂੰ ਖਤਮ ਕਰਨਾ ਸੀ। ਸੋ ਪਿੱਛੇ ਕਾਰਨ ਕਈ ਵਾਰੀ ਹੋਰ ਹੁੰਦੇ ਆ, ਲੋਕਾਂ ਨੂੰ ਦਿਖਾਈਆਂ ਚੀਜ਼ਾਂ ਹੋਰ ਜਾਂਦੀਆਂ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਉੱਥੇ ਗਾਜ਼ਾ ਦੇ ਵਿੱਚ ਆ ਲੋਕਾਂ ਦਾ ਨਾਸ ਵਿਨਾਸ਼ ਕੀਤਾ ਹੀ ਆ ਇਹਨਾਂ ਨੇ, ਇਜ਼ਰਾਈਲ ਵਾਲਿਆਂ ਨੇ। ਹੁਣ ਅੱਗੇ ਰੁਕਦਾ ਜਾਂ ਨਹੀਂ ਰੁਕਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਇੱਕ ਜਿਹੜੀ ਡੀਲ ਆ ਉਹ ਲੈ ਕੇ ਆਏ ਆ ਸਾਹਮਣੇ, ਹਮਾਸ ਵਾਲੇ ਉੱਤੇ ਸਾਈਨ ਕਰਦੇ ਆ ਨਹੀਂ ਕਰਦੇ ਆ, ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਇਹ ਪੂਰੀ ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।